ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੀਡੀਓ ਨੂੰ ਛੱਡ ਕੇ ਕਿਤੇ ਨਾ ਜਾਇਓ, ਕਿਉਂਕਿ ਇਸ ਵੀਡੀਓ ਦੇ ਵਿੱਚ ਆਪਾਂ ਨਵੀਂ ਗੁਰੀ ਦਾ, ਜੋ ਕਿ ਨਵੀਂ ਹਸਪੀਟਲ ਤੋਂ ਲੈ ਕੇ ਉਹਨਾਂ ਨੇ ਘਰੇ welcome ਕੀਤਾ ਬੇਬੀ ਦਾ, ਉਹਨਾਂ ਨੇ ਨਾਨਕੇ ਪਰਿਵਾਰ ਦੀ ਸਾਰੀ ਵੀਡੀਓ ਤੁਹਾਡੇ ਸਾਹਮਣੇ ਇਸ ਵੀਡੀਓ ਦੇ ਵਿੱਚ ਹੀ ਨਜ਼ਰ ਆਊਗੀ। ਇਸ ਕਰਕੇ ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸਕਿਪ ਨਾ ਕਰਿਓ, ਹਨਾ। ਇਹ ਬਹੁਤ ਹੀ ਭਾਗਾਂ ਵਾਲੇ ਪੇਰੈਂਟਸ ਆ, ਕਿਉਂਕਿ ਇਹਨਾਂ ਦੇ ਘਰ ਬੇਟੀ ਨੇ ਜਨਮ ਲਿਆ ਹੈ, ਹਨਾ। ਉਹ ਘਰ ਕਰਮਾਂ ਵਾਲਾ ਹੀ ਹੁੰਦਾ, ਕਿਉਂਕਿ ਭਾਗਾਂ ਵਾਲਾ ਹੀ ਹੁੰਦਾ ਜਿੱਥੇ ਧੀਆਂ ਜਨਮ ਲੈਂਦੀਆਂ, ਹਨਾ। ਤੇ ਆਪਾਂ ਤੁਹਾਨੂੰ ਦੱਸ ਦਈਏ ਕਿ ਨਵੀਂ ਗੁਰੀ ਨੇ ਆਪਣੀ ਬੇਟੀ ਦਾ ਨਾਮ, ਸੋ ਸਾਰੇ ਜਣੇ ਐਕਸਾਈਟਡ ਹੋਣਗੇ ਕੀ ਰੱਖਿਆ। ਆਪਾਂ ਤੁਹਾਨੂੰ ਦੱਸੀਏ, ਉਹਨਾਂ ਨੇ ਆਪਣੀ ਬੇਟੀ ਦਾ ਨਾਮ ਅਸੀਸ hunjan ਰੱਖਿਆ ਹੈ ਨਾ, ਜੋ ਕਿ ਬਹੁਤ ਹੀ ਪਿਆਰਾ ਤੇ ਕਿਊਟ ਜਿਹਾ ਨਾਮ ਹੈ ਅਸੀਸ, ਹਨਾ। ਤੁਸੀਂ ਦੇਖ ਹੀ ਰਹੇ ਹੋ ਕਿ ਗੁਰੀ ਨਵੀ ਨੂੰ ਕਿਵੇਂ ਹਸਪੀਟਲ ਤੋਂ ਘਰ ਲਈ ਲੈ ਕੇ ਜਾ ਰਿਹਾ, ਹਨਾ। ਤੇ ਉਹਨਾਂ ਨੇ ਗੁਰੂ ਘਰੇ ਜਾ ਕੇ ਬੇਟੀ ਦਾ ਮੱਥਾ ਵੀ ਟਿਕਾਇਆ ਆਪਣੀ ਫੈਮਿਲੀ ਦੇ ਨਾਲ, ਹਨਾ। ਸੋ ਬੇਟੀ ਵੀ ਬਹੁਤ ਕਰਮਾਂ ਵਾਲੀ ਹੈ ਤੇ ਪੇਰੈਂਟਸ ਵੀ ਬਹੁਤ ਕਰਮਾਂ ਵਾਲੇ ਹਨ। ਗੁਰੂ ਘਰ ਜਾ ਕੇ ਬੇਟੀ ਅਸੀਸ ਦੇ ਨਾਮ ਦੀ ਅਰਦਾਸ ਕਰਵਾਈ ਹੈ, ਹਨਾ। ਤੇ ਬੇਟੀ ਨੂੰ ਬਹੁਤ ਹੀ ਸ਼ੁਭ ਕਾਮਨਾਵਾਂ, ਪੂਰੀ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ, ਹਨਾ। ਤੇ ਗੁਰੀ ਕਿੱਦਾਂ ਆਪਣੀ ਬੇਟੀ ਦੇ ਨਾਲ ਖੇਲ ਰਿਹਾ, ਹਨਾ। ਇਹ ਕਰਮਾਂ ਵਾਲਾ ਹੀ ਪਿਤਾ ਤੇ ਕਰਮਾਂ ਵਾਲੀ ਬੇਟੀ ਹੈ, ਹਨਾ। ਤੇ ਇਸ ਵੀਡੀਓ ਵਿੱਚ ਹੀ ਤੁਹਾਨੂੰ ਨਜ਼ਰ ਆਊਗਾ ਕਿਵੇਂ ਇਹਨਾਂ ਨੇ, ਨਾਨਕੇ ਪਰਿਵਾਰ ਨੇ ਕਿਵੇਂ ਆਪਣੀ ਦੋਤੀ ਦਾ welcome ਕੀਤਾ। ਤੁਸੀਂ ਦੇਖ ਰਹੇ ਹੋ ਹਾਂ, ਜਿਵੇਂ ਬਰਾਤ ਆਉਂਦੀ ਹੈ, ਸਿਰਫ ਉਸੇ ਤਰ੍ਹਾਂ ਹੀ ਉਹਨਾਂ ਨੇ ਡੈਕੋਰੇਸ਼ਨ ਕਰਕੇ ਬੇਬੀ ਨੂੰ ਘਰੇ ਲੈ ਕੇ ਆਂਦਾ। ਸੋ ਨਾਨਕਿਆਂ ਨੇ ਬਹੁਤ ਹੀ ਵਧੀਆ welcome ਕੀਤਾ। ਇਹ ਵੇਖ ਕੇ ਨਵੀਂ ਦੀਆਂ ਅੱਖਾਂ ਭਰ ਆਈਆਂ, ਹਨਾ, ਕਿਉਂਕਿ ਸਾਰੇ ਇਹੀ ਚਾਹੁੰਦੇ ਸੀ ਕਿ ਬਹੁਤ ਜਾਣਿਆਂ ਨੇ ਇਹੀ ਕਿਹਾ ਸੀ ਕਿ ਉਹਨਾਂ ਦੇ ਘਰ ਬੇਟੀ ਹੀ ਹੋਵੇ। ਸੋ ਉਹਨਾਂ ਦੇ ਘਰ ਅਸੀਸ hunjan ਆ ਗਈ ਹੈ। ਸੋ ਬਹੁਤ ਹੀ ਵਧੀਆ ਉਹਨਾਂ ਨੇ ਬੋਰਡ ਲਾਇਆ, ਹਨਾ, ਤੇ welcome ਕੀਤਾ, ਜੋ ਕਿ ਨਵੀਂ ਗੁਰੀ ਦੀਆਂ ਅੱਖਾਂ ਭਰ ਆਈਆਂ, ਹਨਾ। ਨਵੀਂ ਤਾਂ ਰੋਣ ਹੀ ਲੱਗ ਗਈ ਸੀ। ਬਹੁਤ ਹੀ ਭਾਗਾਂ ਵਾਲੇ ਪੇਰੈਂਟਸ, ਹਨਾ। ਇਹਨਾਂ ਦੇ ਨਾਨਕਾ ਪਰਿਵਾਰ ਵੀ ਬਹੁਤ ਹੀ ਕਰਮਾਂ ਵਾਲਾ, ਉਹਨਾਂ ਨੂੰ ਰੱਬ ਨੇ ਦੋਤੀ ਦੀ ਦਾਤ ਬਖਸ਼ੀ ਹੈ, ਹਨਾ। ਹਾਏ, ਸੋ ਵੇਖੋ ਕਿਵੇਂ ਹੁਣ ਦੁਬਾਰਾ ਤੁਸੀਂ ਦੇਖੀ ਰਹੋ, ਇਹ ਉਹ ਵੀਡੀਓ ਨਹੀਂ, ਅੱਗੇ ਦੀ ਕਿਵੇਂ ਉਹ ਨੱਚ ਰਹੇ ਆ, ਹਨਾ। ਨੱਚਣਗੇ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ, ਬੇਬੀ ਦਾ ਕਿੰਨਾ ਸੋਹਣਾ welcome ਕਰਨਗੇ। ਤੁਸੀਂ ਦੁਬਾਰਾ ਦੇਖਿਓ ਇਸ ਵੀਡੀਓ ਨੂੰ, ਉਹ ਪਹਿਲਾਂ ਵਾਲੀ ਵੀਡੀਓ ਸੀਗੀ, ਹਨਾ। ਇਹ ਸੈਕਿੰਡ ਪਾਰਟ ਹੈ ਵੀਡੀਓ ਦਾ। ਸੋ ਆਪਾਂ ਇੱਕ ਵੀਡੀਓ ਦੇ ਵਿੱਚ ਹੀ ਦੋ ਪਾਰਟ ਇਕੱਠੇ ਕਰ ਦਿੱਤੇ। ਤੁਸੀਂ ਦੇਖੋ ਨਾ ਕਿੰਨੀ ਸੋਹਣੀ ਮਤਲਬ ਕਿ ਵੀਡੀਓ ਆ, ਹਨਾ। ਇਹ ਸਲਿਊਟ ਆ ਸਾਰੀ hunjan family ਨੂੰ, ਹਨਾ। ਵੇਖੋ ਜਿਵੇਂ ਵਿਆਹਾਂ ਦੇ ਵਿੱਚ ਇਦਾਂ welcome ਕੀਤੇ ਜਾਂਦੇ ਆ, ਸੋ hunjan family ਨੇ ਇਦਾਂ ਹੀ ਅਸੀਸ hunjan ਦਾ welcome ਕੀਤਾ। ਮੈਨੂੰ ਇਹ ਦੇਖ ਕੇ ਖੁਸ਼ੀ ਨਾਲ ਮੇਰੀਆਂ ਵੀ ਅੱਖਾਂ ਭਰ ਆਈਆਂ, ਹਨਾ। ਬਹੁਤ ਬਹੁਤ ਮੁਬਾਰਕਾਂ ਸਾਰੇ ਪਰਿਵਾਰ ਨੂੰ, ਸਾਰੀ hunjan family ਨੂੰ, ਹਨਾ, ਨਾਨਕੇ ਪਰਿਵਾਰ ਨੂੰ, ਦਾਦਕੇ ਪਰਿਵਾਰ ਨੂੰ। ਬਹੁਤ ਹੀ ਭਾਗਾਂ ਵਾਲੀ ਫੈਮਿਲੀ ਇਹ ਆ ਤੇ ਬਹੁਤ ਹੀ ਭਾਗਾਂ ਵਾਲੀ ਅਸੀਸ hunjan ਆ ਜਿਸ ਨੇ ਇਹਨਾਂ ਦੇ ਘਰ ਜਨਮ ਲਿਆ ਹੈ, ਹਨਾ। ਉਹ ਘਰ ਭਾਗਾਂ ਵਾਲਾ ਹੀ ਜਿੱਥੇ ਬੇਟੀਆਂ ਜਨਮ ਲੈਂਦੀਆਂ। ਸੋ ਉਹੀ ਗੱਲ ਸੱਚੀ ਹੋਈ ਆ। ਇਹਨਾਂ ਨੂੰ ਸਾਰੇ ਪਰਿਵਾਰ ਨੂੰ ਬਹੁਤ ਹੀ ਦਿਲੋਂ ਚਾਅ ਸੀ ਕਿ ਸਾਡੇ ਘਰ ਬੇਟੀ ਹੋਵੇ, ਸੋ ਭਗਵਾਨ ਨੇ ਇਹਨਾਂ ਦੀ ਸੁਣ ਲਈ, ਇਹਨਾਂ ਦੇ ਘਰ ਬੇਟੀ ਨੇ ਹੀ ਜਨਮ ਲਿਆ ਹੈ, ਹਨਾ। ਸੋ ਬਹੁਤ ਬਹੁਤ ਫਿਰ ਤੋਂ ਮੁਬਾਰਕਾਂ, ਪਰਮਾਤਮਾ ਤੰਦਰੁਸਤੀ ਬਖਸ਼ੇ।
ਸਾਰਾ ਪਰਿਵਾਰ ਇਦਾਂ ਹੀ ਹੱਸਦਾ ਰਹੇ ਹੈ ਨਾ, ਤੇ ਕੋਈ ਵੀ ਬੁਰੀ ਨਜ਼ਰ ਨਾ ਲੱਗੇ ਇਹਨਾਂ ਦੇ ਪਰਿਵਾਰ ਨੂੰ। ਮੈਂ ਪਹਿਲੀ ਫੈਮਿਲੀ ਦੇਖੀ ਆ ਜੋ ਕਿ ਇਦਾਂ ਆਪਣੀ ਧੀ ਦਾ ਉਹਨਾਂ ਨੇ ਸਵਾਗਤ ਕੀਤਾ। ਸੋ ਬਹੁਤ ਬਹੁਤ ਮੁਬਾਰਕਾਂ ਫੇਰ ਤੋਂ ਬੇਬੀ hunjan ਦੀਆਂ, ਸਾਰੀ hunjan ਫੈਮਿਲੀ, ਨਾਨਕਾ ਦਾਦਕਾ ਪਰਿਵਾਰ ਨੂੰ, ਨਵੀਂ ਗੁਰੀ ਨੂੰ। ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ।